ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਦੋਸਤੋ, ਅੱਜ ਦਾ ਜੋ ਸਾਡਾ ਵਿਸ਼ਾ ਹੈ, ਧਨ ਦੌਲਤ ਨੂੰ ਕਿਵੇਂ ਪ੍ਰਾਪਤ ਕਰੀਏ। ਸੋ ਦੋਸਤੋ, ਬਹੁਤ ਸਾਰੇ ਦੋਸਤ, ਮੇਰੇ ਮਿੱਤਰ, ਮੇਰੇ ਸੱਜਣ ਹਨ ਜੋ ਮਿਹਨਤ ਕਰ ਰਹੇ ਨੇ, ਹਾਰਡ ਵਰਕ ਕਰ ਰਹੇ ਹਨ, ਪਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਖਾਸ ਪ੍ਰੋਗਰੈਸ ਨਹੀਂ ਆ ਰਹੀ। ਜੇਕਰ ਉਹ ਕੋਈ ਕਾਰੋਬਾਰ ਸ਼ੁਰੂ ਕਰਦੇ ਹਨ, ਉਹਨਾਂ ਦਾ ਕਾਰੋਬਾਰ ਚੱਲਦਾ ਨਹੀਂ ਤੇ ਬਹੁਤ ਸਾਰੇ ਮਾਨਸਿਕ ਯਾਤਨਾਵਾਂ ਝੱਲਦੇ ਪਏ ਵੀ ਉਹਨਾਂ ਦੀ ਜ਼ਿੰਦਗੀ ਵਿੱਚ, ਉਹਨਾਂ ਭਵਿੱਖ ਵਿੱਚ ਬਣੇਗਾ ਕੀ। ਐਸੇ ਵਿੱਚ ਉਹ ਕੀ ਕਰਨ ਕਿ ਉਹਨਾਂ ਦਾ ਕੰਮਕਾਰ ਵੀ ਚੱਲੇ ਤੇ ਉਹਨਾਂ ਕੋਲੇ ਪੈਸਾ ਵੀ ਆਵੇ, ਖੁੱਲ੍ਹਾ ਪੈਸਾ ਆਵੇ ਤੇ ਆਪਣੇ ਜੀਵਨ ਦੇ ਵਿੱਚ ਉਹ ਖੁਸ਼ੀਆਂ ਨੂੰ, ਸੁੱਖਾਂ ਨੂੰ ਪ੍ਰਾਪਤ ਕਰ ਸਕਣ। ਦੋਸਤੋ, ਹਰ ਕੋਈ ਕਹਿੰਦਾ ਕਿ ਮਿਹਨਤ ਕਰਨ ਨਾਲ ਫਲ ਮਿਲਦੇ ਹੈਗੇ ਆ, ਪਰ ਬਹੁਤ ਸਾਰੇ ਲੋਕ ਮੈਂ ਇਸ ਸੰਸਾਰ ਦੇ ਵਿੱਚ ਐਸੇ ਦੇਖੇ ਹਨ ਕਿ ਹਾਈ ਲੈਵਲ ਦੀਆਂ ਐਜੂਕੇਸ਼ਨ ਨੂੰ ਪ੍ਰਾਪਤ ਕਰਨ ਦੇ ਬਾਵਜੂਦ, ਬਹੁਤ ਜ਼ਿਆਦਾ ਹਾਰਡ ਵਰਕ ਕਰਨ ਦੇ ਬਾਵਜੂਦ, ਬਹੁਤ ਜ਼ਿਆਦਾ ਨਵੇਂ ਕਾਰੋਬਾਰ ਸ਼ੁਰੂ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਕੋਈ ਕਾਮਯਾਬੀ ਨਹੀਂ ਮਿਲਦੀ। ਉਸ ਦੇ ਪਿੱਛੇ ਦਾ ਕਾਰਨ ਵੀ ਅਸੀਂ ਅੱਜ ਤੁਹਾਨੂੰ ਸਮਝਾਵਾਂਗੇ। ਸੋ ਦੋਸਤੋ, ਇਹ ਆਪਾਂ ਜੋ ਅੱਜ ਕਨਸੈਪਟ ਲੈ ਕੇ ਆਏ ਆ, ਇਹ ਧਨ ਦੌਲਤ ਨੂੰ ਕਿਵੇਂ ਪ੍ਰਾਪਤ ਕਰੀਏ, ਕੰਮਕਾਰ ਨੂੰ ਕਿਵੇਂ ਅੱਗੇ ਵਧਾਈਏ, ਇਸ ਕਨਸੈਪਟ ਨੂੰ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਜੋ ਇਹ ਕਨਸੈਪਟ ਹੈ, ਇਹ ਵਿਜ਼ੂਅਲਾਈਜੇਸ਼ਨ, manifestation ਜਾਂ ਮੈਲਰੀਗਾਮੀ ਦੇ ਨਾਲ ਜੁੜਿਆ ਹੋਇਆ ਇਹ ਕਨਸੈਪਟ ਹੈ ਕਿ ਸਾਡੇ ਮਨ ਦੇ ਦੁਆਰਾ ਅਸੀਂ ਆਪਣੀ ਉਹਨਾਂ ਸ਼ਕਤੀਆਂ ਨੂੰ ਕਿਵੇਂ ਸਮਝੀਏ, ਜਿਸ ਤਰ੍ਹਾਂ ਹੀ ਅਸੀਂ ਤਰੱਕੀ ਪ੍ਰਾਪਤ ਕਰ ਸਕਦੇ ਹਾਂ। ਸੋ ਦੋਸਤੋ, ਹਰ ਕੋਈ ਕਹਿੰਦਾ ਕਿ ਹਾਰਡ ਵਰਕ ਕਰੋ, ਮਿਹਨਤ ਕਰੋ, ਫਿਰ ਤੁਹਾਡੀ ਜ਼ਿੰਦਗੀ ਵਿੱਚ ਪੈਸਾ ਆਵੇਗਾ। ਪਰ ਮੈਂ ਦੇਖੇ ਹਨ, ਨਿੱਜੀ ਤੌਰ ਤੇ ਮੈਂ ਐਸੇ ਲੋਕ ਦੇਖੇ ਹਨ ਜੋ ਬਹੁਤ ਮਿਹਨਤੀ ਹਨ, ਬੜੇ ਤਰ੍ਹਾਂ ਦੇ ਹੁਨਰ ਵੀ ਜਾਣਦੇ ਹਨ, ਉਹ ਬੜੇ ਤਰ੍ਹਾਂ ਦਾ ਕੰਮ ਕਰ ਵਿੱਚ ਮਿਹਨਤ ਵੀ ਕਰਦੇ ਹਨ, ਪਰ ਉਹਨਾਂ ਨੂੰ ਕੋਈ ਸਕਸੈਸ ਨਹੀਂ ਮਿਲਦੀ, ਕਾਮਯਾਬੀ ਨਹੀਂ ਮਿਲਦੀ, ਜਿਸ ਦੀ ਵਜ੍ਹਾ ਕਰਕੇ ਉਹ ਮੈਂਟਲੀ ਡਿਸਟਰਬ ਹੋ ਰਹੇ ਹਨ, ਮੈਂਟਲੀ ਉਹ ਆਪਣੇ ਆਪ ਨੂੰ ਥੱਕੇ ਹੋਏ, ਹਾਰੇ ਹੋਏ ਮਹਿਸੂਸ ਕਰਦੇ ਹਨ। ਅਗਰ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਪੈਸੇ ਦੀ ਕਮੀ ਹੈ, ਕੋਈ ਕੰਮ ਕਾਰ ਨਹੀਂ ਚੱਲਦਾ, ਤਾਂ ਉਸ ਦੇ ਨਾਲ ਸੰਬੰਧਿਤ ਤੁਸੀਂ ਆਪਣੇ ਜੀਵਨ ਦੇ ਵਿੱਚ ਕੀ ਬਦਲਾਅ ਕਰੋ ਕਿ ਤੁਹਾਡੇ ਜੀਵਨ ਦੇ ਵਿੱਚ ਉਹ ਤਰੱਕੀ ਆ ਸਕੇ। ਦੋਸਤੋ, ਬਹੁਤ ਸਾਰੇ ਸੱਜਣ ਮੇਰੇ ਮਿੱਤਰ ਹਨ ਜਿਨ੍ਹਾਂ ਨੂੰ ਇਹੀ ਮਨ ਦੇ ਵਿੱਚ ਖਿਆਲ ਰਹਿੰਦਾ ਵੀ ਇੰਨੀ ਮਿਹਨਤ ਕਰਨ ਦੇ ਬਾਵਜੂਦ, ਹਰ ਤਰ੍ਹਾਂ ਦੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹ ਕਾਮਯਾਬ ਨਹੀਂ ਹੋਏ, ਤੇ ਹੁਣ ਉਹ ਐਸੇ ਕੀ ਆਪਦੀ ਜ਼ਿੰਦਗੀ 'ਚ ਬਦਲਾਅ ਕਰਨ ਕਿ ਉਹ ਕਾਮਯਾਬ ਹੋ ਸਕਣ। ਦੋਸਤੋ, ਇਹ ਜਿਹੜੀ ਮਿਹਨਤ ਹੈ, ਮਿਹਨਤ ਦਾ ਫਲ ਸਾਨੂੰ ਤਦ ਮਿਲਦਾ ਹੈ ਜਦੋਂ ਅਸੀਂ ਮੈਂਟਲੀ ਤੌਰ ਤੇ, ਮਾਨਸਿਕ ਤੌਰ ਤੇ ਅਸੀਂ ਤੰਦਰੁਸਤ ਹੋਈਏ, ਚਿੰਤਾਵਾਂ ਤੋਂ ਮੁਕਤ ਹੋਈਏ, ਸਾਡਾ ਮਨ ਸਕਾਰਾਤਮਕ ਹੋਵੇ, ਅਸੀਂ ਮੈਂਟਲੀ ਪੋਜ਼ਿਟਿਵ ਰਹੀਏ। ਬਹੁਤ ਸਾਰੇ ਲੋਕ ਮੇਰੇ ਮਿੱਤਰ, ਮੇਰੇ ਸੱਜਣ ਜਿਹੜੇ ਹਨ, ਉਹ ਮਿਹਨਤ ਕਰਦੇ ਹਨ, ਪਰ ਉਹਨਾਂ ਦੇ ਮੈਂਟਲੀ ਜੋ ਸਟੇਟਸ ਹੈ, ਜਾਂ ਚਾਹੇ ਉਹ ਪਰਿਵਾਰ ਦਾ ਪਿਛੋਕੜ ਹੈ ਜਾਂ ਉਹਨਾਂ ਦੇ ਆਪਣੇ ਜੀਵਨ ਦੇ ਚੱਲਣ ਵਾਲੀਆਂ ਸਮੱਸਿਆਵਾਂ ਦੇ ਕਾਰਨ ਉਹ ਡਿਸਟਰਬ ਰਹਿੰਦੇ ਹਨ ਤੇ ਉਹਨਾਂ ਦੇ ਮਨ ਦੇ ਵਿੱਚ ਨਕਾਰਾਤਮਕਤਾ ਘੇਰੀ ਰੱਖਦੀ ਹੈ, ਜਿਸ ਦੀ ਵਜ੍ਹਾ ਕਰਕੇ ਜਦੋਂ ਉਹ ਮਿਹਨਤ ਕਰਦੇ ਹਨ, ਜਦੋਂ ਉਹ ਹਾਰਡ ਵਰਕ ਕਰਦੇ ਹਨ, ਜਦੋਂ ਉਹ ਕੋਈ ਨਵਾਂ ਕੰਮ ਸ਼ੁਰੂ ਕਰਦੇ ਹਨ, ਉਹਨਾਂ ਦੇ ਮਨ ਦੇ ਵਿੱਚ ਇੱਕ ਡਾਊਟ ਰਹਿੰਦਾ, ਇੱਕ ਭੁਲੇਖਾ ਰਹਿੰਦਾ, ਇੱਕ ਭਰਮ ਰਹਿੰਦਾ, ਇੱਕ ਚਿੰਤਾ ਰਹਿੰਦੀ ਹੈ ਕਿਤੇ ਉਹਨਾਂ ਦਾ ਕੰਮ ਫੇਲ ਨਾ ਹੋ ਜਾਵੇ, ਪਤਾ ਨਹੀਂ ਉਹਨਾਂ ਦਾ ਕੰਮ ਚੱਲੂਗਾ ਕਿ ਨਹੀਂ ਚੱਲੂਗਾ, ਪਤਾ ਨਹੀਂ ਉਹਨਾਂ ਦੀ ਮਿਹਨਤ ਨੂੰ ਫਲ ਲੱਗੇਗਾ ਕਿ ਨਹੀਂ ਲੱਗੇਗਾ। ਇਸ ਤਰ੍ਹਾਂ ਦੀ ਮਾਨਸਿਕ ਚਿੰਤਾ ਉਹਨਾਂ ਦੇ ਮਨ ਦੇ ਵਿੱਚ ਰਹਿੰਦੀ ਹੈ, ਜਿਸ ਦੀ ਵਜ੍ਹਾ ਕਰਕੇ ਉਹਨਾਂ ਦੇ ਵਿੱਚ ਹੋਰ ਜ਼ਿਆਦਾ ਨਕਾਰਾਤਮਕ ਖਿਆਲ ਪਨਪਣ ਲੱਗਦੇ ਹਨ ਤੇ ਉਹਨਾਂ ਦੇ ਮਨ ਦੇ ਵਿੱਚ ਉਹ ਨਕਾਰਾਤਮਕਤਾ, ਉਹ ਨੈਗੇਟਿਵਿਟੀ ਆਪਣਾ ਘਰ ਬਣਾ ਲੈਂਦੀ ਹੈ, ਜਿਸ ਦੀ ਵਜ੍ਹਾ ਕਰਕੇ ਉਹਨਾਂ ਨੂੰ ਜੀਵਨ ਦੇ ਵਿੱਚ ਫੇਲੀਅਰ ਦਾ ਸਾਹਮਣਾ ਕਰਨਾ ਪੈਂਦਾ ਹੈ, ਨਾ ਕਾਮਯਾਬੀ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਇੱਕ ਤਰ੍ਹਾਂ ਦੇ ਆਪ ਨੂੰ ਲੂਜ਼ਰ ਮਹਿਸੂਸ ਕਰਦੇ ਹਨ, ਨਿਕੰਮੇ ਮਹਿਸੂਸ ਕਰਦੇ ਹਨ। ਅਗਰ ਤੁਸੀਂ ਵੀ ਇਹਨਾਂ ਚੀਜ਼ਾਂ ਨੂੰ ਫੇਸ ਕਰ ਰਹੇ ਹੋ, ਅੱਜ ਅਸੀਂ ਤੁਹਾਨੂੰ ਦੱਸ ਰਹੇ ਹਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਕਿਵੇਂ ਆਪਣੇ ਜੀਵਨ ਦੇ ਵਿੱਚੋਂ ਖਤਮ ਕਰਨਾ ਹੈ। ਸਭ ਤੋਂ ਪਹਿਲਾਂ ਜਦੋਂ ਤੁਸੀਂ ਕੋਈ ਕਾਰੋਬਾਰ ਸ਼ੁਰੂ ਕਰਦੇ ਹੋ, ਕੋਈ ਵੀ ਹਾਰਡ ਵਰਕ ਕਰਦੇ ਹੋ, ਤਾਂ ਸਭ ਤੋਂ ਪਹਿਲਾਂ ਆਪਣੇ ਮਨ ਨੂੰ ਇੱਕ ਸਕਾਰਾਤਮਕ ਭਾਵਨਾ ਦੇ ਨਾਲ ਭਰ ਲਵੋ। ਇਹ ਸੋਚੋ ਕਿ ਜੋ ਤੁਸੀਂ ਕੰਮ ਕਰ ਰਹੇ ਹੋ ਉਸ ਦੀ ਇੱਕ ਮਾਨਸਿਕ ਤਸਵੀਰ ਬਣਾਓ, ਜਿਸ ਨੂੰ ਅਸੀਂ ਵਿਜ਼ੂਅਲਾਈਜੇਸ਼ਨ ਕਹਿੰਦੇ ਹਾਂ। ਵਿਜ਼ੂਅਲਾਈਜੇਸ਼ਨ ਕਰੋ, ਮਨ ਦੇ ਵਿੱਚ ਤਸਵੀਰ ਬਣਾਓ ਕਿ ਜੋ ਤੁਸੀਂ ਕੰਮ ਕਰ ਰਹੇ ਹੋ ਉਹ ਬੜੇ ਵੱਡੇ ਪੱਧਰ ਤੇ ਉਹ ਤੁਹਾਡਾ ਕੰਮ ਚੱਲ ਰਿਹਾ ਹੈ, ਤੁਹਾਡੇ ਕੋਲ ਬਹੁਤ ਪੈਸਾ ਆ ਰਿਹਾ ਹੈ, ਤੁਹਾਡੀ ਮਿਹਨਤ ਨੂੰ ਫਲ ਲੱਗ ਰਹੀ ਹੈ। ਤੇ ਉਸ ਖਿਆਲ ਦੇ ਰਾਹੀਂ ਹੀ ਉਸ ਤਸਵੀਰ ਨੂੰ ਬਣਾਉਂਦਿਆਂ ਹੋਇਆਂ ਇੰਜ ਮਹਿਸੂਸ ਕਰੋ ਕਿ ਉਹ ਚੀਜ਼ ਤੁਹਾਡੇ ਸਾਹਮਣੇ ਵਾਪਰ ਰਹੀ ਹੈ ਤੇ ਉਸ ਨੂੰ ਵੇਖ ਕੇ ਖੁਸ਼ ਹੋਵੋ ਤੇ ਤੁਸੀਂ ਉਸ ਪਰਮਾਤਮਾ ਦਾ, ਨਿਰੰਕਾਰ ਦਾ ਸ਼ੁਕਰਾਨਾ ਕਰੋ, ਬ੍ਰਹਿਮੰਡ ਦਾ ਸ਼ੁਕਰਾਨਾ ਕਰੋ। ਤੁਸੀਂ ਇਸ ਤਰ੍ਹਾਂ ਦੇ ਵਿਚਾਰਾਂ ਨੂੰ ਵਾਰ-ਵਾਰ ਮਨ ਦੇ ਵਿੱਚ ਲੈ ਕੇ ਆਓ, ਤੁਹਾਡਾ ਕੰਮ ਬਹੁਤ ਚੱਲ ਰਿਹਾ ਹੈ, ਤੁਹਾਡੇ ਕੋਲ ਬਹੁਤ ਜ਼ਿਆਦਾ ਪੈਸਾ ਆ ਰਿਹਾ ਹੈ ਤੇ ਉਸ ਤੁਹਾਡੀ ਮਿਹਨਤ ਨੂੰ ਫਲ ਲੱਗ ਰਿਹਾ ਹੈ। ਇਸ ਤਰ੍ਹਾਂ ਦੀ ਤਸਵੀਰਾਂ ਬਣਾਓ, ਜਿਸ ਤਰ੍ਹਾਂ ਦਾ ਕੰਮ ਤੁਸੀਂ ਕਰ ਰਹੇ ਹੋ, ਜੋ ਤੁਸੀਂ ਹਾਰਡ ਵਰਕ ਕਰ ਰਹੇ ਹੋ, ਜੋ ਮਿਹਨਤ ਕਰ ਰਹੇ ਹੋ, ਉਸ ਤਰ੍ਹਾਂ ਦੀਆਂ ਤਸਵੀਰਾਂ ਆਪਣੇ ਮਨ ਦੇ ਵਿੱਚ ਬਣਾਓ, ਉਹਨਾਂ ਨੂੰ ਵੇਖ ਕੇ ਖੁਸ਼ ਹੋਵੋ ਤੇ ਸ਼ੁਕਰਾਨਾ ਕਰੋ। ਤੁਸੀਂ ਦੇਖੋਗੇ ਕਿ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਤੁਹਾਡੇ ਜੀਵਨ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਣਗੇ, ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸੋ ਇਹ ਤਾਂ ਇੱਕ ਇਹ ਵਿਧੀ ਸੀ। ਹੁਣ ਦੂਸਰੀ ਵਿਧੀ ਇਹ ਹੈਗੀ ਆ ਕਿ ਤੁਸੀਂ ਸਵੇਰੇ 3 ਵਾਰ, ਦੁਪਹਿਰੇ 6 ਵਾਰ, ਸ਼ਾਮ ਨੂੰ 9 ਵਾਰ ਆਪਣੇ ਉਸ ਕੰਮ ਨੂੰ ਲਿਖੋ ਜੋ ਤੁਸੀਂ ਕਰ ਰਹੇ ਹੋ ਤੇ ਉਸ ਦੀ ਕਾਮਯਾਬੀ ਦੀ ਲਾਈਨ ਉਸ ਦੇ ਨਾਲ ਜੋੜ ਲਵੋ। ਜਿਵੇਂ ਕਿ ਤੁਸੀਂ ਕੋਈ ਦੁਕਾਨ ਖੋਲ੍ਹੀ ਹੋਈ ਹੈ, ਲਿਖੋ ਕਿ ਮੇਰੀ ਦੁਕਾਨ ਦੇ ਉੱਤੇ ਹਰ ਤਰ੍ਹਾਂ ਦਾ ਸਮਾਨ ਅਵੇਲੇਬਲ ਹੈ ਜੋ ਲੋਕ ਚਾਹੁੰਦੇ ਆ ਤੇ ਮੇਰਾ ਕੰਮ ਬਹੁਤ ਚੱਲ ਰਿਹਾ ਹੈ ਤੇ ਮੈਂ ਸ਼ੁਕਰਾਨਾ ਕਰਦਾ ਹਾਂ। ਸਵੇਰੇ 3 ਵਾਰ, ਦੁਪਹਿਰੇ 6 ਵਾਰ ਤੇ ਸ਼ਾਮ ਨੂੰ 9 ਵਾਰ ਸੌਣ ਲੱਗਿਆ ਇਸ ਤਰ੍ਹਾਂ ਲਿਖੋ। ਤੁਸੀਂ ਦੇਖੋ ਕੁਝ ਦਿਨਾਂ ਬਾਅਦ ਤੁਹਾਡੇ ਜੀਵਨ ਦੇ ਵਿੱਚ ਇਹ ਬਦਲਾਅ ਆਉਣੇ ਸ਼ੁਰੂ ਹੋ ਜਾਣਗੇ, ਤੁਹਾਡੇ ਕਾਰੋਬਾਰ ਸਿਖਰਾਂ ਤੇ ਪਹੁੰਚ ਜਾਣਗੇ। ਕਿਉਂਕਿ ਜਦੋਂ ਤੱਕ ਅਸੀਂ ਮੈਂਟਲੀ ਤਿਆਰ ਨਹੀਂ ਹੁੰਦੇ, ਸਾਡਾ ਮਨ ਨਕਾਰਾਤਮਕਤਾ ਨੂੰ ਨਹੀਂ ਛੱਡਦਾ। ਅਸੀਂ ਲੱਖ ਮਿਹਨਤ ਕਰ ਲਈਏ ਪਰ ਸਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਗਰੋਥ ਨਹੀਂ ਹੁੰਦੀਗੀ, ਸਾਡੀ ਜ਼ਿੰਦਗੀ ਵਿੱਚ ਕਦੇ ਵੀ ਤਰੱਕੀ ਨਹੀਂ ਆਉਂਦੀ। ਕਿਉਂਕਿ ਜਿਹੜਾ ਇਨਸਾਨ ਮਾਨਸਿਕ ਤੌਰ ਤੇ ਹਾਰਿਆ ਹੋਇਆ ਹੈ ਉਹ ਜੀਵਨ ਦੇ ਵਿੱਚ, ਸਮਾਜ ਦੇ ਵਿੱਚ ਜਿੱਤ ਨਹੀਂ ਸਕਦਾ। ਸਭ ਤੋਂ ਪਹਿਲਾਂ ਅਸੀਂ ਆਪਦੇ ਮਨ ਨੂੰ ਜਿੱਤਣਾ, ਆਪਣੇ ਮਨ ਦੇ ਖਿਆਲਾਂ ਨੂੰ ਸਕਾਰਾਤਮਕ ਕਰਨਾ, ਉਸ ਤੋਂ ਬਾਅਦ ਹੀ ਅਸੀਂ ਆਪਣੇ ਹੋਰ ਕੰਮ ਦੇ ਵਿੱਚ ਤਰੱਕੀ ਹਾਸਲ ਕਰ ਸਕਦੇ ਹਾਂ। ਆਪਣੇ ਆਪ ਨੂੰ ਵਾਰ-ਵਾਰ ਵਿਜ਼ੂਅਲਾਈਜ਼ ਕਰੋ, ਆਪਣੇ ਆਪ ਨੂੰ ਸਕਾਰਾਤਮਕ ਵਿਚਾਰ ਦਿਓ, ਪੋਜ਼ਿਟਿਵ ਮਾਈਂਡਸੈਟ ਰੱਖੋ। ਇਹ ਕਹੋ ਜੋ ਕੰਮ ਕਰ ਰਿਹਾ ਹਾਂ ਉਸ ਦੀ ਤਰੱਕੀ ਬਾਰੇ ਹੀ ਸੋਚੋ। ਇਹ ਕਦੇ ਵੀ ਨਾ ਮਨ 'ਚ ਖਿਆਲ ਲੈ ਕੇ ਆਓ, ਕਦੇ ਵੀ ਨਾ ਡਾਊਟ ਲੈ ਕੇ ਆਓ, ਕਦੇ ਵੀ ਭੁਲੇਖਾ ਨਾ ਪਾਲੋ ਕਿ ਤੁਹਾਡਾ ਕੰਮ ਪਤਾ ਨਹੀਂ ਚੱਲੇਗਾ ਕਿ ਨਹੀਂ ਚੱਲੇਗਾ। ਤੁਸੀਂ ਮਿਹਨਤ ਕੀਤੀ ਹੈ, ਤੁਹਾਡਾ ਉਹਦੇ ਤੇ ਮਿਹਨਤ ਲੱਗੀ ਹੈ, ਤੁਹਾਡਾ ਖੂਨ ਪਸੀਨਾ ਲੱਗਿਆ ਹੈ ਤੇ ਉਸ ਦਾ ਸ਼ੁਕਰਾਨਾ ਕਰਦੇ ਹੋਏ, ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਇਹ ਮਨ ਦੇ ਵਿੱਚ ਖਿਆਲ ਬਣਾਓ ਵੀ ਤੁਹਾਡਾ ਕੰਮ ਬਹੁਤ ਜ਼ਿਆਦਾ ਚੱਲ ਰਿਹਾ ਹੈ, ਤੁਹਾਡੇ ਕੋਲੇ ਉਸ ਕੰਮ ਨੂੰ ਹੈਂਡਲ ਕਰਨ ਦੇ ਲਈ ਹੋਰ ਵੀ ਕਾਮੇ ਰੱਖੇ ਹੋਏ ਹਨ, ਹੋਰ ਵੀ ਵਰਕਰ ਰੱਖੇ ਹੋਏ ਹਨ। ਆਪਣੇ ਮਨ ਨੂੰ ਸਦਾ ਸਕਾਰਾਤਮਕ ਰੱਖੋ, ਚੜ੍ਹਦੀ ਕਲਾ ਦੇ ਵਿੱਚ ਰੱਖੋ। ਤੁਸੀਂ ਦੇਖੋਗੇ, ਜਿੰਨਾ ਜ਼ਿਆਦਾ ਤੁਸੀਂ ਆਪਣੇ ਆਪ ਨੂੰ ਸਕਾਰਾਤਮਕ ਵਿਚਾਰ ਦੇਵੋਗੇ, ਆਪਦੇ ਆਪ ਨੂੰ ਚੜ੍ਹਦੀ ਕਲਾ 'ਚ ਰੱਖੋਗੇ, ਆਪਣੇ ਆਪ ਤੇ ਭਰੋਸਾ ਕਰੋਗੇ ਵੀ ਜੋ ਮੈਂ ਮਿਹਨਤ ਕਰ ਰਿਹਾ ਹਾਂ, ਜੋ ਮੈਂ ਹਾਰਡ ਵਰਕ ਕੀਤਾ, ਜੋ ਮੈਂ ਕਾਰੋਬਾਰ ਸ਼ੁਰੂ ਕੀਤਾ, ਉਹ ਬਹੁਤ ਚੱਲ ਰਿਹਾ ਹੈ, ਮੇਰੇ ਕੋਲ ਬਹੁਤ ਪੈਸਾ ਆ ਰਿਹਾ ਹੈ, ਮੇਰੇ ਕਾਰੋਬਾਰ ਸਿਖਰਾਂ ਤੇ ਹੈ, ਮੇਰੇ ਕੋਲ ਬਹੁਤ ਗਾਹਕ ਹਨ, ਮੇਰੇ ਕੋਲ ਬਹੁਤ ਕਲਾਇੰਟ ਹਨ। ਇਸ ਤਰ੍ਹਾਂ ਦੇ ਮਨ ਦੇ ਵਿੱਚ ਖਿਆਲ ਲੈ ਕੇ ਆਓ, ਇਸ ਤਰ੍ਹਾਂ ਦੇ ਖਿਆਲਾਂ ਨੂੰ ਪੱਕਾ ਕਰੋ, ਵਿਜ਼ੂਅਲਾਈਜ਼ ਕਰੋ। ਵਿਜ਼ੂਅਲਾਈਜ਼ ਕਰਦੇ ਜੋ ਪਿਕਚਰਸ ਆਪਣੇ ਮਾਈਂਡ ਦੇ ਵਿੱਚ ਤੁਸੀਂ ਕ੍ਰੀਏਟ ਕਰ ਰਹੇ ਹੋ, ਉਹਨਾਂ ਨੂੰ ਵੇਖ ਕੇ ਆਪਣੇ ਆਪ ਦੇ ਵਿੱਚ ਇੱਕ ਹੈਪੀਨੈਸ ਨੂੰ, ਇੱਕ ਖੁਸ਼ੀ ਨੂੰ, ਇੱਕ ਆਨੰਦ ਨੂੰ ਮਹਿਸੂਸ ਕਰੋ। ਤੁਹਾਡੇ ਜੀਵਨ ਦੇ ਵਿੱਚ ਆਟੋਮੈਟਿਕਲੀ ਤਰੱਕੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਤੁਹਾਡੇ ਜੀਵਨ ਦੇ ਵਿੱਚੋਂ ਗਰੀਬੀਆਂ, ਭੁੱਖਮਾਰੀਆਂ ਨਿਕਲ ਜਾਣਗੀਆਂ। ਤਾਂ ਤੁਸੀਂ ਪੈਸੇ ਦੀ ਤੰਗੀ ਨਾਲ ਜੂਝ ਰਹੇ ਹੋ ਤਾਂ ਇਹ ਮਹਿਸੂਸ ਕਰੋ, ਇਹ ਵਾਰ-ਵਾਰ ਗੱਲ ਕਰੋ, ਵਾਰ-ਵਾਰ ਇਹੀ ਗੱਲਾਂ ਤੁਸੀਂ ਆਪਣੇ ਆਪ ਨੂੰ ਕਹੋ ਕਿ ਮੇਰੇ ਕੋਲੇ ਬਹੁਤ ਪੈਸਾ ਹੈ, ਮੇਰੀ ਜ਼ਰੂਰਤਾਂ ਪੂਰੀਆਂ ਹੋ ਰਹੀਆਂ ਹਨ, ਮੈਂ ਆਪਣੇ ਘਰ ਪਰਿਵਾਰ ਦੀ ਹਰ ਇੱਕ ਜ਼ਰੂਰਤ ਨੂੰ ਪੂਰੀ ਕਰ ਰਿਹਾ ਹਾਂ, ਮੈਂ ਮਿਹਨਤ ਦਾ ਫਲ ਮੈਨੂੰ ਮਿਲ ਰਿਹਾ ਹੈ, ਮੇਰੇ ਕੋਲ ਮੇਰੀ ਮਿਹਨਤ ਦਾ, ਮੇਰੇ ਹੱਕ ਦਾ ਪੈਸਾ ਆ ਰਿਹਾ ਹੈ, ਮੇਰੇ ਖਾਤੇ ਭਰੇ ਹੋਏ ਹਨ ਤੇ ਮੈਂ ਸ਼ੁਕਰਾਨਾ ਕਰਦਾ। ਤੁਸੀਂ ਦੇਖੋ, ਜੇਕਰ ਅੱਜ ਤੁਸੀਂ ਤੰਗੀ ਨਾਲ ਜੂਝ ਰਹੇ ਤੇ ਆਉਣ ਵਾਲੇ ਦਿਨਾਂ ਦੇ ਤੁਸੀਂ ਬਹੁਤ ਜ਼ਿਆਦਾ ਕਾਮਯਾਬ ਹੋ ਜਾਵੋਗੇ। ਬਸ ਆਪਣੇ ਆਪ ਨੂੰ ਹਰ ਹਾਲ ਦੇ ਵਿੱਚ ਪੋਜ਼ਿਟਿਵ ਰੱਖਣ ਦੀ ਕੋਸ਼ਿਸ਼ ਕਰੋ, ਸਕਾਰਾਤਮਕ ਰੱਖਣ ਦੀ ਕੋਸ਼ਿਸ਼ ਕਰੋ। ਜਦੋਂ ਤੁਸੀਂ ਆਪਣੇ ਆਪ ਨੂੰ ਹਰ ਹਾਲ ਦੇ ਵਿੱਚ ਸਕਾਰਾਤਮਕ ਰੱਖਣ ਦੇ ਲਈ ਕਾਮਯਾਬ ਹੋ ਗਏ, ਹਰ ਹਾਲ ਦੇ ਤੁਸੀਂ ਆਪਣੇ ਮਾਈਂਡ ਨੂੰ ਪੋਜ਼ਿਟਿਵ ਰੱਖ ਲਿਆ, ਆਪਣੇ ਮਾਈਂਡ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਦਾ ਸਿੱਖ ਲਿਆ, ਤੁਹਾਡੇ ਜੀਵਨ ਦੇ ਵਿੱਚੋਂ ਨਕਾਰਾਤਮਕਤਾ ਉੱਡ ਜਾਵੇਗੀ, ਗਰੀਬੀ ਉੱਡ ਜਾਵੇਗੀ। ਬਸ ਤੁਹਾਡਾ ਫੋਕਸ, ਤੁਹਾਡਾ ਕੰਮ ਹੋਣਾ ਚਾਹੀਦਾ, ਤੁਹਾਡੀ ਜ਼ਰੂਰਤ ਹੋਣੀ ਚਾਹੀਦੀ ਆ। ਜਿਸ ਚੀਜ਼ ਦੀ ਜ਼ਰੂਰਤ ਤੁਹਾਡੇ ਜੀਵਨ ਦੇ ਵਿੱਚ ਹੈ, ਉਸੇ ਉੱਤੇ ਤੁਹਾਡਾ ਫੋਕਸ ਹੋਣਾ ਚਾਹੀਦਾ। ਇੱਧਰ ਉੱਧਰ ਦੀ ਸਾਰੀਆਂ ਗੱਲਾਂ ਨੂੰ ਛੱਡ ਦਿਓ, ਨਕਾਰਾਤਮਕਤਾ ਨੂੰ ਭੁੱਲ ਜਾਓ। ਹਰ ਵਕਤ ਆਪਣੇ ਮਨ ਨੂੰ ਇੱਕੋ ਚੀਜ਼ ਕਹੋ, ਜੋ ਮੈਂ ਕੰਮ ਕਰ ਰਿਹਾ ਹਾਂ ਉਸ ਦੇ ਵਿੱਚ ਮੈਂ ਕਾਮਯਾਬ ਹੋ ਰਿਹਾ ਹਾਂ, ਮੇਰੇ ਜੀਵਨ ਦੇ ਵਿੱਚ ਬਹੁਤ ਤਰੱਕੀ ਹੈ, ਮੈਂ ਬਹੁਤ ਜ਼ਿਆਦਾ ਤੰਦਰੁਸਤ ਹਾਂ, ਮੇਰੇ ਘਰ ਦੇ ਵਿੱਚ ਖੁਸ਼ੀਆਂ ਹਨ। ਉਸ ਵਿਸ਼ੇ ਦੇ ਨਾਲ ਸੰਬੰਧਿਤ ਵਾਰ-ਵਾਰ ਗੱਲ ਕਰੋ ਜੋ ਤੁਸੀਂ ਆਪਣੇ ਜੀਵਨ ਦੇ ਵਿੱਚ ਚਾਹੁੰਦੇ ਹੋ। ਵਾਰ-ਵਾਰ ਉਹੀ ਗੱਲਾਂ ਤੁਸੀਂ ਦੁਹਰਾਓ ਜੋ ਤੁਸੀਂ ਆਪਣੇ ਜੀਵਨ ਦੇ ਵਿੱਚ ਚਾਹੁੰਦੇ ਹੋ। ਕਦੇ ਵੀ ਨਕਾਰਾਤਮਕ ਨਾ ਲੈ ਗੱਲ ਕਰੋ, ਸਦਾ ਗੱਲ ਕਰੋ ਮੇਰੀ ਮਿਹਨਤ ਨੂੰ ਫਲ ਲੱਗ ਰਿਹਾ ਹੈ, ਮੇਰੀ ਜ਼ਿੰਦਗੀ 'ਚ ਕਾਮਯਾਬੀ ਹੈ, ਮੈਂ ਕਾਮਯਾਬ ਹੋ ਰਿਹਾ ਹਾਂ, ਮੇਰੀ ਜ਼ਿੰਦਗੀ ਵਿੱਚ ਆਉਣ ਵਾਲਾ ਸਮਾਂ ਬਹੁਤ ਸੋਹਣਾ ਹੈ। ਸ਼ੁਕਰਾਨਾ ਕਰੋ, ਹਰ ਵਕਤ ਅਰਦਾਸ ਕਰੋ, ਭਰੋਸਾ ਕਰੋ। ਜਿਉਂ ਜਿਉਂ ਤੁਹਾਡਾ ਭਰੋਸਾ ਪੱਕਾ ਹੁੰਦਾ ਗਿਆ, ਤੁਹਾਡੀ ਅਰਦਾਸ ਤੁਹਾਡੇ ਭਰੋਸੇ ਦੇ ਨਾਲ ਜੁੜਦੀ ਗਈ, ਤੁਹਾਡੇ ਅੰਦਰ ਦੀਆਂ ਭਾਵਨਾਵਾਂ ਸਕਾਰਾਤਮਕ ਹੁੰਦੀਆਂ ਗਈਆਂ, ਤੁਹਾਡੇ ਜੀਵਨ ਦੇ ਵਿੱਚੋਂ ਗਰੀਬੀ, ਦੁੱਖ, ਬਿਮਾਰੀ, ਚਿੰਤਾਵਾਂ ਨਿਕਲ ਜਾਣਗੀਆਂ। ਬਸ ਇਹਨਾਂ ਵਿਧੀਆਂ ਨੂੰ ਤੁਸੀਂ ਆਪਣੇ ਜੀਵਨ ਦੇ ਵਿੱਚ ਅਪਣਾ ਕੇ ਦੇਖੋ। ਇਸ ਵੀਡੀਓ ਨੂੰ ਜਿਨ੍ਹਾਂ ਨੇ ਪੂਰਾ ਦੇਖਿਆ, ਉਹ ਕਮੈਂਟ ਜ਼ਰੂਰ ਕਰਨ, ਸਾਨੂੰ ਦੱਸਣ ਉਹਨਾਂ ਨੇ ਵੀਡੀਓ ਨੂੰ ਪੂਰਾ ਸੁਣਿਆ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਖੁਸ਼ੀਆਂ ਆਉਣਗੀਆਂ ਹੀ ਆਉਣਗੀਆਂ। ਸੋ ਸਾਡੇ ਨਾਲ ਜੁੜੇ ਰਹੋ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਧੰਨਵਾਦ।